ਮੇਰਾ ਨਾਂ ਜੀ ਬਲਦੇਵ ਸਿੰਘ, ਪਿੰਡ ਕੋਟਲੀ ਸਰੂਖਾਂ, ਖਡੂਰ ਸਾਹਿਬ।
ਖਡੂਰ ਸਾਹਿਬ ਤੋਂ ਜੀ। ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਜੂਸ ਦਿੱਤੇ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਆਂ?
ਪਹਿਲਾਂ ਜੀ ਮੈਨੂੰ ਕਿਤੇ ਗਦੂਦਾਂ ਸੀਗੀਆਂ, ਇੱਕ ਗਲੇ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ, ਸਭ ਤੋਂ ਜ਼ਿਆਦਾ ਆਵਾਜ਼ ਮੇਰੀ ਬਹਿੰਦੀ ਸੀ। ਇੱਕ ਗਦੂਦਾਂ ਆ ਗਈਆਂ, ਇੱਕ ਹਾਰਟ ਦੀ ਥੋੜ੍ਹਾ ਜਿਹਾ ਆ ਗਿਆ, ਪਰੇਸ਼ਾਨੀ ਆ ਗਈ ਮੈਨੂੰ ਹੈ।
ਹਾਰਟ ਦੀ ਪ੍ਰੋਬਲਮ ਆ ਗਈ।
ਹਾਂ, ਆ ਗਈ। ਫਿਰ ਮੈਂ ਇਹ ਦਵਾਈ ਜਿਹੜੀ ਬੋਡੀ ਸਰਵਿਸ ਵਰਤੀ ਜਦੋਂ ਦੀ,
ਨਹੀਂ, ਜਿਹੜੀਆਂ ਤੁਹਾਨੂੰ ਗਲੇ ਦੀ ਸੀ ਪ੍ਰੋਬਲਮ, ਉਹ ਕਿੰਨੀ ਕੁ ਪ੍ਰੋਬਲਮ ਸੀ?
ਉਹ ਮੇਰੀ ਆਵਾਜ਼ ਜਿਹੜੀ ਆ ਉਹ ਬਿਲਕੁਲ ਬਹਿ ਜਾਂਦੀ ਸੀ। ਹਾਂ, ਥੋੜ੍ਹੀ ਬੋਲਣ ਦਾ ਬੰਦ ਬੰਦ ਹੋ ਜਾਂਦੀ ਸੀ, ਬਹਿ ਜਾਂਦੀ ਸੀ, ਥੋੜ੍ਹੀ ਜਿਹੀ ਆਉਂਦੀ ਸੀ ਆਵਾਜ਼, ਫਿਰ ਬਹਿ ਜਾਂਦੀ ਸੀ।
ਬਿਲਕੁਲ ਆਵਾਜ਼ ਬੰਦ ਹੋ ਗਈ ਸੀ।
ਹਾਂਜੀ।
ਆਪ ਜੀ ਡਿਊਟੀ ਕਰਦੇ ਸੀ ਗੁਰੂ ਘਰ?
ਹਾਂ, ਡਿਊਟੀ ਕਰਦਾ ਹਾਂ ਮੈਂ ਹੈਂ।
ਤੇ ਫਿਰ ਡਿਊਟੀ ਛੱਡਤੀ ਸੀ?
ਫਿਰ ਡਿਊਟੀ ਛੱਡਣੀ ਪਈ ਮੈਨੂੰ, ਡਿਊਟੀ ਛੱਡ ਦਿੱਤੀ ਜੀ ਮੈਂ ਫਿਰ।
ਗਲੇ ਦੀ ਆਵਾਜ਼ ਬੰਦ ਹੋਣ ਕਾਰਨ ਫਿਰ ਤੁਹਾਨੂੰ ਡਿਊਟੀ ਛੱਡਣੀ ਪਈ।
ਮੈਨੂੰ ਡਿਊਟੀ ਛੱਡਣੀ ਪਈ, ਛੱਡਣੀ ਪਈ ਮੈਨੂੰ, ਹਾਂਜੀ।
ਅੱਛਾ ਜੀ, ਉਸ ਤੋਂ ਹੋਰ ਕੀ ਪ੍ਰੋਬਲਮ ਆਈ ਆ?
ਫਿਰ ਮੈਂ ਨਾਲ ਹਾਰਟ ਦੀ ਪ੍ਰੋਬਲਮ ਥੋੜ੍ਹੀ ਜਿਹੀ ਆ ਹੈਗੀ ਸੀਗੀ ਨਾਲ ਹੈਂ।
ਹਾਰਟ ਦੀ ਪ੍ਰੋਬਲਮ ਆਈ, ਨਮੂਨੀਆ।
ਹਾਂ, ਨਮੂਨੀਆ ਵੀ ਆਇਆ ਵਿੱਚ ਹੈ, ਅਤੇ ਦਵਾਈਆਂ ਖਾਧੀਆਂ ਪਰ ਮੈਨੂੰ ਫਰਕ ਨਹੀਂ ਪਿਆ।
ਓਕੇ।
ਫਿਰ ਮੈਂ ਇਹ ਬੋਡੀ ਸਰਵਿਸ ਜਿਹੜੀ ਮੈਨੂੰ ਇਹ
ਇਹ ਕਿੰਨੀ ਕੁ ਤੁਸੀਂ ਮੈਡੀਸਨ, ਕਾਫੀ ਮੈਡੀਸਨ ਲਈ?
ਅੰਗਰੇਜ਼ੀ
ਕਿੰਨੀਆਂ ਕੁ ਦਵਾਈਆਂ ਖਾਧੀਆਂ ਬਾਹਰੋਂ ਸੀ?
ਖਾਧੀਆਂ ਮੈਂ 6 ਮਹੀਨੇ ਖਾਧੀ ਬਾਹਰੋਂ, 6 ਮਹੀਨੇ ਲਗੇ ਦਾ ਖਾਂਦਾ ਰਿਹਾ ਮੈਂ, ਵਧੀਆ ਨਹੀਂ, ਫਰਕ ਨਹੀਂ ਪਿਆ ਕੋਈ।
ਬਾਹਰੋਂ 6 ਮਹੀਨੇ ਤੋਂ ਲਗਾਤਾਰ ਖਾਂਦੇ ਰਹੇ। ਦਵਾਈਆਂ ਖਾਣ ਦੇ ਬਾਵਜੂਦ ਵੀ ਤੁਹਾਨੂੰ ਜਿਹੜੀ ਪ੍ਰੋਬਲਮ ਆ ਉਹ ਵੱਧਦੀਆਂ ਰਹੀਆਂ, ਫਰਕ ਨਹੀਂ ਪਿਆ।
ਹਾਂਜੀ, ਫਰਕ ਨਹੀਂ ਪਿਆ ਕੋਈ।
ਅਤੇ ਹੁਣ ਤੁਸੀਂ ਬੋਡੀ ਸਰਵ ਦੇ 5 ਤਰ੍ਹਾਂ ਦੇ ਜੂਸ ਜਿਹੜੇ ਵਰਤੇ ਹੈਗੇ ਆ, ਉਹ ਵਰਤਣ ਤੋਂ ਬਾਅਦ ਅੱਜ ਤੁਹਾਨੂੰ ਕਿਵੇਂ ਲੱਗਦਾ ਆ?
ਹਾਂ, ਹੁਣ ਮੈਨੂੰ ਬਿਲਕੁਲ ਠੀਕ ਜਾਪਦਾ ਵਾ, ਬਿਲਕੁਲ।
ਬਿਲਕੁਲ ਵਧੀਆ ਲੱਗਦਾ ਆ।
ਹਾਂ, ਬਿਲਕੁਲ ਵਧੀਆ, ਕੋਈ ਮੈਨੂੰ ਨੁਕਸ ਨਹੀਂ ਜਾਪਦਾ ਆਵਾਜ਼ ਹੀ ਜੇ।
ਜੇ ਤੁਹਾਡੀ ਆਵਾਜ਼ ਬਿਲਕੁਲ ਬੰਦ ਹੋ ਗਈ ਸੀ ਅਤੇ ਹੁਣ ਆਵਾਜ਼ ਠੀਕ ਆ ਨਾ ਜੀ?
ਹਾਂ, ਆਵਾਜ਼ ਠੀਕ ਆ ਅੱਗੇ ਨਾਲੋਂ ਕਾਫੀ 80% ਠੀਕ ਹੈ, 80% ਠੀਕ ਹੋ ਗਈ ਆਵਾਜ਼ ਹੈ।
ਓਕੇ, ਯਾਨੀ ਕਿ ਆਵਾਜ਼ ਵੀ ਠੀਕ ਹੈਗੀ ਆ, ਜਿਹੜੀ ਤੁਹਾਨੂੰ ਗਦੂਦਾਂ ਜਾਂ ਹੋਰ ਦਿੱਕਤਾਂ ਸੀ ਉਹ ਵੀ ਓਕੇ ਆ।
ਹਾਂ ਹਾਂ, ਉਹ ਵੀ ਓਕੇ ਆ ਹੈਂ, ਪਿਸ਼ਾਬ ਵੀ ਸਾਫ਼ ਖੁੱਲ੍ਹ ਕੇ ਆਉਂਦਾ ਵਾ ਹੈਂ, ਕੋਈ ਤਕਲੀਫ ਨਹੀਂ ਮੈਨੂੰ ਹੁੰਦੀ ਕੋਈ।
ਠੀਕ ਆ ਜੀ।
ਹਾਂਜੀ, ਭੁੱਖ ਪੂਰੀ ਲੱਗਦੀ ਆ, ਰੋਟੀ ਪੂਰੀ ਖਾਂਦਾ ਮੈਂ, ਨੀਂਦ ਪੂਰੀ ਆਉਂਦੀ ਆ।
ਅਤੇ ਰੋਟੀ ਪੂਰੀ ਖਾਂਦੇ ਆ, ਨੀਂਦ ਪੂਰੀ ਆਉਂਦੀ ਜਿਹੜੀ, ਉਹ ਵੀ ਦਿੱਕਤ ਠੀਕ ਹੋ ਗਈ।
ਹਾਂ ਹਾਂ,
ਜਿਹੜੀ ਸੁਸਤੀ ਵੀਕਨੈਸ ਪੈਂਦੀ ਸੀ ਉਹ ਵੀ ਠੀਕ ਆ।
ਉਹ ਵੀ ਠੀਕ ਆ। ਹਾਂ, ਉਹ ਵੀ ਠੀਕ ਆ।
ਅਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਨੂੰ ਦੇਖਣਗੇ, ਉਹ ਬਹੁਤ ਸਾਰੇ ਪਰਿਵਾਰ ਨਾ ਕਈ ਵਾਰੀ ਨਾ ਫਿਰ ਫੇਥ ਨਹੀਂ ਕਰ ਪਾਉਂਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੋਡੀ ਸਰਵਿਸ ਵੱਲੋਂ?
ਹਾਂਜੀ, ਮੈਂ ਤਾਂ ਕਹਿੰਦਾ ਵੀ ਬੋਡੀ ਸਰਵਿਸ ਬਹੁਤ ਚੰਗੀ ਚੀਜ਼ ਆ, ਇਹਨੂੰ ਵਰਤ ਕੇ ਵੇਖੋ। ਕਿਉਂ ਨਵੀਂ ਚੀਜ਼ ਵਰਤਣੀ ਪਹਿਲਾਂ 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 ਵਿਸ਼ਵਾਸ ਨਹੀਂ ਹੁੰਦਾ, ਵਿਸ਼ਵਾਸ ਤਾਂ ਹੀ ਹੁੰਦਾ ਜਦੋਂ ਪਤਾ ਲੱਗਦਾ ਵਾ, ਅਤੇ ਮੈਂ ਵੀ ਪਹਿਲਾਂ ਵਿਸ਼ਵਾਸ ਨਹੀਂ ਕਰਦਾ, ਅਤੇ ਕਰਕੇ ਜਦੋਂ ਖਾਧਾ ਫਿਰ ਪਤਾ ਲੱਗ ਗਿਆ ਮੈਨੂੰ ਠੀਕ ਚੀਜ਼ ਹੈ।
ਜੀ
ਹਾਂਜੀ, ਇਹ ਕਰਕੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਜਿਹਨੂੰ ਤਕਲੀਫ ਹੈ ਕੋਈ ਵੀ, ਇਹ ਸਸਤੀ ਪੈਂਦੀ ਆ, ਨਾ ਨੁਕਸਾਨ ਕੋਈ ਨਹੀਂ ਕਰਦੀ ਸਰੀਰ ਦਾ, ਅਤੇ ਇਹ ਆਪਣਾ ਫਾਇਦਾ ਹੀ ਕਰਦੀ ਆ, ਅਤੇ ਇਹ ਵਰਤ ਕੇ ਵੇਖੋ।
ਜੀ, ਯਾਨੀ ਬੋਡੀ ਸਰਵਿਸ ਦੇ 5 ਦਾ ਜੂਸ ਵਰਤ ਲੈਣੇ ਚਾਹੀਦੇ ਆ।
ਹਾਂ, ਚੱਲਣਾ ਚਾਹੀਦੇ ਆ।
Thank you ਜੀ।